ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਇੱਕ ਹੋਰ ਵੀਡੀਓ ਲੈ ਕੇ ਅ, ਤੁਹਾਡੇ ਰੂਬਰੂ ਹੋ ਰਿਹਾ। ਅੱਜ ਦਾ ਮੁੱਦਾ ਹੈ ਜੀ, ਜੋ ਬੱਚੇ ਕਨੇਡਾ ਤੋਂ ਵਾਪਿਸ ਆ ਰਹੇ ਹਨ। ਹਾਂਜੀ, ਜੋ ਬੱਚੇ ਕਨੇਡਾ ਤੋਂ ਵਾਪਿਸ ਆ ਰਹੇ ਹਨ, ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਤੇ ਜਿਨ੍ਹਾਂ ਨੇ ਅੱਗੇ ਰਿਫਿਊਜੀ ਕੇਸ ਨਹੀਂ ਲਾਏ, ਉਹ ਕਨੇਡਾ ਤੋਂ ਵਾਪਿਸ ਆ ਰਹੇ ਹਨ। ਉਹਨਾਂ ਦੇ ਮਾਪਿਓ, ਉਹਨਾਂ ਦੀ ਮੈਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਆਵਦੇ ਬੱਚਿਆਂ ਦਾ ਪਲੀਜ਼ ਹੌਸਲਾ ਵਧਾਓ। ਤੁਹਾਡੇ ਹੌਸਲੇ ਦੀ ਇਸ ਟਾਈਮ ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਰਿਸ਼ਤੇਦਾਰ ਤਾਨੇ ਮਾਰਨਗੇ ਤੁਹਾਨੂੰ, ਬਹੁਤ ਕੁਝ ਕਹਿਣਗੇ, ਉਹਨਾਂ ਮਗਰ ਲੱਗ ਕੇ ਤੁਸੀਂ ਆਵਦੇ ਬੱਚਿਆਂ ਨੂੰ ਕੁਝ ਨਹੀਂ ਕਹਿਣਾ। ਤੁਹਾਡੇ ਹੌਸਲੇ ਦੀ ਉਹਨਾਂ ਨੂੰ ਲੋੜ ਹੈ। ਤੇ ਕੋਈ ਗੱਲ ਨਹੀਂ, ਲਾਈਫ ਬਹੁਤ ਵੱਡੀ ਪਈ ਹੈ, ਸ਼ੁਕਰ ਕਰੋ ਕਿ ਆਪਣੇ ਦੇਸ਼ ਉਹ ਵਾਪਿਸ ਆ ਰਹੇ ਹਨ। ਬਹੁਤ ਓਪਰਚੁਨਿਟੀਜ਼ ਨੇ ਆਪਣੇ ਦੇਸ਼ ਵਿੱਚ ਕੰਮ ਕਰਨ ਦੀਆਂ, ਹੌਸਲਾ ਵਧਾਉਣ ਦੀਆਂ। ਤੁਹਾਨੂੰ ਰਿਸ਼ਤੇਦਾਰ ਬਹੁਤ ਕੁਝ ਕਹਿਣਗੇ, ਤੁਸੀਂ ਉਹਨਾਂ ਮਗਰ ਲੱਗ ਕੇ ਆਵਦੇ ਬੱਚਿਆਂ ਨੂੰ ਬਿਲਕੁਲ ਕੁਝ ਨਹੀਂ ਕਹਿਣਾ, ਕਿਉਂਕਿ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਸਕਦੇ ਹਨ। ਹੌਸਲਾ ਉਹਨਾਂ ਦਾ ਵੈਸੇ ਹੀ ਡਿੱਗਿਆ ਪਿਆ ਹੈ। ਤੁਹਾਡਾ ਹੌਸਲਾ, ਤੁਹਾਡਾ ਉਹਨਾਂ ਨੂੰ ਐਪਰੀਸ਼ੀਏਟ ਕਰਨਾ, ਤੁਹਾਡਾ ਉਹਨਾਂ ਨੂੰ ਹੌਸਲਾ ਵਧਾਉਣਾ, ਨਾ ਕਿ ਕਿਸੇ ਮਗਰ ਲੱਗ ਕੇ ਵੀ ਉਹਦਾ ਮੁੰਡਾ ਤਾਂ ਸਾਲ ਬਾਅਦ ਚ ਗਿਆ ਸੀ, ਉਹ ਉੱਥੇ ਪੱਕਾ ਹੋ ਗਿਆ, ਤੂੰ ਵਾਪਿਸ ਆ ਗਿਆ। ਰੂਲਸ ਕੈਨੇਡਾ ਦੇ day by day, day by day, day by day change ਹੋ ਰਹੇ ਹਨ। ਇਦਾਂ ਹੀ ਅਮਰੀਕਾ ਦਾ ਹੈ। ਸੋ ਪਲੀਜ਼ ਤੁਸੀਂ ਆਵਦੇ ਬੱਚਿਆਂ ਦੀ ਸਪੋਰਟ ਕਰੋ। ਜਿਹੜੇ ਡੌਂਕੀ ਲਾ ਕੇ ਗਏ ਸੀ, ਉਹ ਵੀ ਵਾਪਿਸ ਆਏ ਹੈ। ਰੱਬ ਦਾ ਸ਼ੁਕਰ ਕਰੋ ਕਿ ਤੁਹਾਡੇ ਬੱਚੇ ਸਹੀ ਸਲਾਮਤ ਵਾਪਿਸ ਆ ਗਏ। ਪੈਸਿਆਂ ਦਾ ਕੋਈ ਗੱਲ ਨਹੀਂ, ਹੌਲੀ ਹੌਲੀ ਸਾਰਾ ਕਵਰ ਅਪ ਹੋ ਜਾਂਦਾ ਹੈ। ਪਰ ਤੁਹਾਡੇ ਤੁਹਾਡੀ ਔਲਾਦ, ਤੁਹਾਡੇ ਬੱਚੇ ਉਹ ਵਾਪਿਸ ਆ ਰਹੇ ਹਨ ਤੇ ਤੁਸੀਂ ਪ੍ਰਮਾਤਮਾ ਦਾ ਸ਼ੁਕਰ ਕਰੋ। ਤੇ ਫਿਰ ਮੇਰੀ ਇਹੀ ਬੇਨਤੀ ਹੈ ਕਿ ਆਵਦੇ ਬੱਚਿਆਂ ਦਾ ਹੌਸਲਾ ਵਧਾਓ, ਉਹਨਾਂ ਦਾ ਹੌਸਲਾ ਨਾ ਡਿੱਗਣ ਦਿਓ। ਬਹੁਤ ਓਪਰਚੁਨਿਟੀਜ਼ ਨੇ ਇੱਥੇ, ਬਹੁਤ ਕੁਝ ਕਰ ਸਕਦੇ ਹਨ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਵਦੇ ਪਰਿਵਾਰਾਂ ਦਾ, ਆਵਦੇ ਬੱਚਿਆਂ ਦਾ ਧਿਆਨ ਰੱਖੋ। ਬਹੁਤ ਬਹੁਤ ਧੰਨਵਾਦ ਜੀ।